ਖਾਲਸਾ ਫੌਜ ਮੂਹਰੇ ਮੂਹਰੇ ਹੋ ਕੇ ਡਟੀ ਹੋਈ ਹੈ ਕਿਸਾਨਾਂ ਦੇ ਨਾਲ। ਜਿੰਨਾ ਚਿਰ ਮੋਰਚਾ ਇਹ ਫਤਿਹ ਨਹੀਂ ਹੁੰਦਾ, ਓਨਾ ਚਿਰ ਪੂਰੇ ਡ- ਡਟ ਕੇ ਰਵਾਂਗੇ। ਜਿਵੇਂ ਦਿੱਲੀ ਪਹਿਲਾਂ ਉਦੋਂ ਸਾਲ ਸਵਾ ਸਾਲ ਰਹੇ ਆ, ਇੱਥੇ ਵੀ ਪੂਰਾ ਮੋਰਚਾ ਲ- ਲੜਾਈ ਲੜ ਕੇ ਪੂਰੀ ਅਸੀਂ ਫ- ਫੇਰ ਉੱਠਾਂਗੇ ਮੋਰਚਾ ਫਤਿਹ ਕਰਕੇ।
ਸ਼ੁਭਦੀਪ ਹੈ, ਸ਼ੁਭ ਕਰਨ ਵਿਚਾਰਾ ਸ਼ਹੀਦ ਹੋਇਆ ਨਾ, ਉਹਨੇ ਅੰਮ੍ਰਿਤ ਦੀ ਪੌਲ ਨਹੀਂ ਛਕੀ ਸੀ। ਜੇ ਅਸੀਂ ਜਿਵੇਂ ਸਾਡੇ ਗੋਲੀ ਮਾਰੀ ਸੀ ਸ਼ਹੀਦ ਹੋ ਜਾਂਦੇ, ਫਿਰ ਤਾਂ ਤਹਿਲਕਾ ਮਚ ਜਾਣੀ ਸੀ ਉਰੇ। ਖਾਲਸਾ ਫਿਰ ਤਾਂ ਚੜ੍ਹ ਕੇ ਹੀ ਜਾਣਾ ਤਾਂ ਫਿਰ ਤਾਂ ਸਿਰੇ।
ਅੱਥਰੂ ਗੈਸ ਦੇ ਗੋਲੇ ਚੱਲ ਰਹੇ ਆ ਜਾਂ ਜਿਸ ਤਰ੍ਹਾਂ ਦਾ ਉਧਰੋਂ ਹੋ ਰਿਹਾ, ਗੋਲੀਆਂ ਵੀ ਚੱਲੀਆਂ, ਤੁਸੀਂ ਕਹਿੰਦੇ ਗੋਲੀ ਲੱਗੀ ਹੈ, ਤੇ ਤੁਸੀਂ ਉਹਦਾ ਤੁਸੀਂ ਕਹਿੰਦੇ ਅੱਗੇ ਮੂਹਰੇ ਲੱਗ ਕੇ ਤੁਸੀਂ ਜਾਓ।
ਹਾਂਜੀ, ਖੜੇ ਹੁਣ ਵੀ ਖੜੇ ਆ, ਸ਼ਹੀਦੀਆਂ ਪਾਉਣ ਵਾਸਤੇ ਖੜੇ, ਸੱਚ ਵਾਸਤੇ ਖੜੇ। ਸੱਚ ਵਾਸਤੇ ਸਾਡੇ ਸ਼ਹੀਦ ਗੁਰੂ ਤੇਗ ਬਹਾਦਰ ਸੀਸ ਦੇ ਸੱਚ ਵਾਸਤੇ ਦਿੱਤਾ। ਹੁਣ ਕਰੋਨਾ ਹੀ ਆਇਆ ਤਾਂ ਕਿੰਨੀ ਤਹਿਲਕਾ ਮਚ ਗਈ, ਕਿਹਨਾਂ ਕਰਾਇਆ? ਸਿੱਖ ਨਹੀਂ ਖੜੇ, ਖਾਲਸੇ ਖੜਾ ਉੱਥੇ। ਫ੍ਰੀ ਲੰਗਰ ਲਾਤੇ, ਮੋਦੀ ਨੇ ਲਾਏ ਲੰਗਰ, ਕਿੱਥੇ ਅੰਦਰ ਵੜਿਆ ਪਤਾ ਇਹ ਕਿਹੜਾ ਬਾਬਾ ਦਿਖਾਉਂਦਾ ਹੁਣ ਲੰਗਰ ਲਾਉਂਦੇ ਫਿਰਦੇ। ਜਦ ਕਿੱਥੇ ਸੀ ਲੁਕੇ ਵੇ ਇਹ? ਜਦ ਵੀ ਖਾਲਸਾ ਫੌਜ ਤੇ ਹੁਣ ਜਦ ਗੋਲੀਆਂ ਚਲਾਉਂਦੇ, ਹੁਣ ਵੀ ਉਹੀ ਖੜਾ ਡਟ ਕੇ, ਕੋਈ ਗੱਲ ਨਹੀਂ, ਮਰਨ ਨੂੰ ਤਿਆਰ ਹੈ, ਸ਼ਹੀਦੀਆਂ ਪਾਉਣ, ਅੱਗੇ ਨਹੀਂ ਵਧਣ ਦਿੰਦੇ।
ਖਾਲਸਾ ਜਰਦਾ ਤੁਰਿਆ ਆ ਵਾ, ਪਿੱਛੇ ਹਟਦਾ ਨਹੀਂਗਾ। ਜ਼ੁਲਮ ਜ਼ੁਲਮ ਨਾਲ ਟੱਕਰ ਆ ਸਰਕਾਰਾਂ, ਭਾਵੇਂ ਪੰਜਾਬ ਸਰਕਾਰ ਹੋਵੇ ਭਾਵੇਂ ਸੈਂਟਰ ਸਰਕਾਰ ਹੋਵੇ, ਖਾਲਸਾ ਤਿਆਰ ਬਰ ਤਿਆਰ ਆ। ਖਾਲਸਾ ਪਿੱਛੇ ਨਹੀਂ ਹਟੂਗਾ ਕਿਸੇ ਵੀ ਗੱਲ ਤੇ।
ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ੰਭੂ ਬੈਰੀਅਰ ਤੇ ਅਸੀਂ ਇਸ ਵਕਤ ਮੌਜੂਦ ਹਾਂ। ਛੇ ਵੱਜ ਕੇ ਵੀਹ ਮਿੰਟ ਦਾ ਜਿਹੜਾ ਵਕਤ ਹੈ, ਇਸ ਤੋਂ ਪਹਿਲਾਂ ਜੋ ਕੁਝ ਹੋ ਰਿਹਾ, ਵਾਪਰ ਰਿਹਾ ਕਿਸਾਨਾਂ ਦੇ ਸੰਘਰਸ਼ ਦੇ ਨਾਲ, ਤੁਸੀਂ ਵੀ ਸੁਣ ਰਹੇ ਹੋ, ਜਾਣ ਰਹੇ ਹੋ। ਔਰ ਤੇਰਾਂ ਤੇਈ ਫਰਵਰੀ ਦੀ ਜਿਹੜੀ ਕਾਲ ਸੀ ਦਿੱਲੀ ਚਲੋ ਦੀ, ਦੁਬਾਰਾ ਕਿਸਾਨ ਆਗੂਆਂ ਨੇ ਦਿੱਤੀ ਸੀ, ਤਾਂ ਉਸ ਕਾਲ ਵਾਲੇ ਦਿਨ ਜਿਹੜਾ ਕਿਸਾਨਾਂ ਨੇ ਸੰਘਰਸ਼ ਕੀਤਾ, ਕਿਸਾਨ ਅੱਗੇ ਨਹੀਂ ਵਧਦੇ ਕਿਸੇ ਵੀ ਟਰੈਕਟਰ ਨੂੰ ਲੈ ਕੇ, ਪਰ ਉਸ ਦਿਨ ਖਨੌਰੀ ਬਾਰਡਰ ਦੇ ਉੱਪਰ ਵੀ ਗੋਲੀਆਂ ਚੱਲਦੀਆਂ ਨੇ ਜਾਂ ਸਾਰਾ ਕੁਝ ਜੋ ਕੁਝ ਹੁਣ ਤੱਕ ਕਿਸਾਨ ਆਗੂ ਕਹਿ ਚੁੱਕੇ ਨੇ, ਉਹ ਸਾਰਾ ਕੁਝ ਤੁਸੀਂ ਸੁਣ ਲਿਆ ਹੋਣਾ। ਤੇ ਅਸੀਂ ਇੱਥੇ ਨਿਹੰਗ ਸਿੰਘਾਂ ਦੀ ਇੱਕ ਛਾਉਣੀ ਦੇ ਵਿੱਚ ਖੜੇ ਹਾਂ। ਇਹ ਬਿਲਕੁਲ ਛਾਉਣੀ ਉਸ ਜਗ੍ਹਾ ਤੇ ਆ ਜਿੱਥੇ ਡਰੋਨ ਦੇ ਵੱਲੋਂ ਲਗਾਤਾਰ ਗੋਲੇ ਸਿੱਟੇ ਗਏ। ਥੱਲੇ ਫਸਲ ਦੇਖ ਰਹੇ ਹੋਵੋਗੇ ਤੁਸੀਂ। ਹਾਲਾਂਕਿ ਇਸ ਕਿਸਾਨ ਜਿਸ ਦੀ ਇਹ ਫਸਲ ਆ, ਉਸ ਨੇ ਵੀ ਵੱਡਾ ਦਿਲ ਦਿਖਾਇਆ ਕਿ ਕੋਈ ਨਹੀਂ, ਜੇ ਮੇਰੀ ਫਸਲ ਕਿਸਾਨੀ ਦੇ ਲੇਖੇ ਲੱਗੀ ਹੈ ਤਾਂ ਮੈਂ ਵੀ ਇੱਕ ਕਿਸਾਨ ਆ। ਤੇ ਇਸ ਜਗ੍ਹਾ ਦੇ ਉੱਪਰ ਵੀ ਗੋਲਿਆਂ ਦੀ ਬਰਸਾਤ ਹੁੰਦੀ ਰਹੀ ਹੈ, ਡਰੋਨ ਦੇ ਨਾਲ ਗੋਲੇ ਸਿੱਟੇ ਜਾਂਦੇ ਰਹੇ ਨੇ। ਤੇ ਹੁਣ nihang singh ਇੱਥੇ ਛਾਉਣੀ ਬਣਾ ਕੇ ਬਹਿ ਗਏ ਨੇ। ਇਹਨਾਂ nihang ਸਿੰਘਾਂ ਦੇ ਜਥੇ ਦੇ ਵਿੱਚ ਉਹ ਸਿੰਘ ਵੀ ਸ਼ਾਮਲ ਨੇ ਜਿਨ੍ਹਾਂ ਦਾ ਜਿਨ੍ਹਾਂ ਦੇ ਪਿੱਛੇ ਵੀ ਇੱਕ ਗੋਲੀ ਲੱਗੀ ਸੀ। ਉਹ ਆਪਣੀ ਵੀਡੀਓ ਵੀ ਦਿਖਾਉਣਗੇ ਸਾਨੂੰ, ਸਾਰੇ ਦਰਸ਼ਕਾਂ ਨੂੰ ਜਿਹੜੇ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਤੁਸੀਂ ਸਾਰਾ ਸਿੱਧਾ ਦੇਖੋਗੇ ਔਰ ਉਹ ਵੀ ਦੱਸਣਗੇ ਕਿ ਉਹਨਾਂ ਦੀ ਹੁਣ ਅੱਗੇ ਕੀ ਤਿਆਰੀ ਹੈ ਸੰਘਰਸ਼ ਨੂੰ ਲੈ ਕੇ। nihang singh, ਖਾਸ ਤੌਰ ਤੇ ਨਿਹੰਗ ਸਿੰਘਾਂ ਦੇ ਦਲ, ਜੇ ਬਾਬਾ ਰਾਜਾ ਰਾਜ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਬਹੁਤ ਅਨੁਸ਼ਾਸਨ ਦੇ ਵਿੱਚ ਨਿਹੰਗ ਸਿੰਘਾਂ ਦੇ ਦਲ ਕਿਸਾਨਾਂ ਦੇ ਨਾਲ ਦਿੱਲੀ ਜਾ ਕੇ ਵੀ ਲੰਬਾ ਸਮਾਂ ਬੈਠੇ ਰਹੇ ਸੀ ਕਿ ਅਸੀਂ ਜਿਹੜਾ ਬੇਇਨਸਾਫੀ ਦੇ ਵਿਰੁੱਧ ਆਏ ਹਾਂ ਔਰ ਅਸੀਂ ਮਜ਼ਲੂਮ ਕਿਸਾਨਾਂ ਦੀ ਜਿਹੜੀ ਰੱਖਿਆ ਦੇ ਲਈ ਆਏ ਹਾਂ ਤੇ ਹੋਰ ਸਾਡਾ ਕੋਈ ਮਕਸਦ ਨਹੀਂ ਹੈ, ਅਸੀਂ ਸਿਰਫ ਬੇਇਨਸਾਫੀ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹਾਂ ਕਿ ਉਹਨਾਂ ਦੇ ਨਾਲ ਬੇਇਨਸਾਫੀ ਕਿਉਂ ਹੋ ਰਹੀ ਹੈ। ਤਾਂ ਹੁਣ ਇਸ ਛਾਉਣੀ ਤੇ ਜਿਹੜੇ ਸਿੰਘ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਤੁਸੀਂ ਆਪਣੇ ਬਾਰੇ ਸਭ ਤੋਂ ਪਹਿਲਾਂ ਜ਼ਰੂਰ ਦੱਸੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫੌਜਾਂ, nihang singh ਫੌਜਾਂ ਆਈਆਂ, ਜਿਹੜਾ ਕਿਸਾਨੀ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈਗਾ, ਇਹਨਾਂ ਨੇ ਬਹੁਤ ਜ਼ਿਆਦਾ ਸਰਕਾਰ ਧੱਕਾ ਕਰ ਰਹੀ ਆ, ਅੱਥਰੂ ਗੈਸ ਸੁੱਟ ਰਹੀ ਆ, ਸਿੰਘਾਂ ਦੇ ਗੋਲੀਆਂ ਮਾਰ ਰਹੀ ਆ ਇਹ। ਅਤੇ ਖਾਲਸਾ ਫੌਜ ਮੂਹਰੇ ਮੂਹਰੇ ਹੋ ਕੇ ਡਟੀ ਹੋਈ ਹੈ ਕਿਸਾਨਾਂ ਦੇ ਨਾਲ। ਜਿੰਨਾ ਚਿਰ ਮੋਰਚਾ ਇਹ ਫਤਿਹ ਨਹੀਂ ਹੁੰਦਾ, ਓਨਾ ਚਿਰ ਪੂਰੇ ਡਟ ਕੇ ਰਵਾਂਗੇ। ਪੂਰੇ ਤਿਆਰ ਬਰ ਤਿਆਰ ਮੋਰਚੇ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਮੋਰਚਾ ਫਤਿਹ ਕਰਕੇ ਹਿੱਲਾਂਗੇ। ਜਿਵੇਂ ਦਿੱਲੀ ਪਹਿਲਾਂ ਉਦੋਂ ਸਾਲ ਸਵਾ ਸਾਲ ਰਹੇ ਆ, ਇੱਥੇ ਵੀ ਪੂਰਾ ਮੋਰਚਾ ਲੜਾਈ ਲੜ ਕੇ ਪੂਰੀ ਅਸੀਂ ਫੇਰ ਉੱਠਾਂਗੇ ਮੋਰਚਾ ਫਤਿਹ ਕਰਕੇ।
ਬਾਬਾ ਜੀ, ਤੁਸੀਂ ਵੀ ਆਪਣੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਧ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਫੌਜ ਨੂੰ ਸਾਜਿਆ ਵਾ ਤੇ ਖਾਲਸਾ ਫੌਜ ਦੀ ਡਿਊਟੀ ਇਹ ਆ ਗਊ ਗਰੀਬ ਦੀ ਰੱਖਿਆ ਵਾਸਤੇ। ਅੱਜ ਭਾਰਤ ਸਰਕਾਰ ਦੀ ਭਾਰਤ ਸਰਕਾਰ ਜਿਹੜੀ ਆ ਕਿਸਾਨਾਂ ਦੇ ਨਾਲ, ਗਰੀਬਾਂ ਦੇ ਨਾਲ ਧੱਕਾ ਕਰਦੀ ਆ। ਖਾਲਸਾ ਫੌਜ, nihang singh ਫੌਜਾਂ ਜਿਹੜੀਆਂ ਅੱਜ ਵੀ ਤਿਆਰ ਬਰ ਤਿਆਰ ਆ, ਓਨਾ ਚਿਰ ਤਿਆਰ ਬਰ ਤਿਆਰ ਰਹਿਣਗੀਆਂ ਜਿੰਨਾ ਚਿਰ ਕਿਸਾਨ ਵੀਰਾਂ ਨੂੰ ਇਨਸਾਫ ਨਹੀਂ ਮਿਲਦਾ। ਤੇ ਇਹ ਜਿਹੜੀ ਸਾਡੀ ਮਿਸਲ ਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜੀ ਮਹਾਂਪੁਰਖਾਂ ਨੇ ਮਿਸਲ ਸ਼ਹੀਦਾਂ ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਤਰਨਾ ਦਲ ਮਿਸਲ ਦਾ ਅਰਦਾਸਾ ਕੀਤਾ ਵਾ। ਫੌਜਾਂ ਮੁਖੀ ਸੇਵਾਦਾਰ ਹੋਣ ਦੇ ਨਾਤੇ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਧੀਰਾ ਸਿੰਘ ਜੀ ਅਕਾਲੀ ਕਪੂਰਥਲੇ ਵਾਲੇ, ਅਸੀਂ ਸਾਰੀਆਂ ਸੰਗਤਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਫੌਜਾਂ ਦੇ ਨਾਲ ਮੰਨੋ ਗੁਰੂ ਸਾਹਿਬ ਦੇ ਜੋ ਬਚਨ ਆ ਅਸੀਂ ਪਹਿਰਾ ਦੇਵਾਂਗੇ। ਸਾਰੀਆਂ ਫੌਜਾਂ ਓਨਾ ਚਿਰ ਪਹਿਰਾ ਦੇਵਾਂਗੇ ਜਿੰਨਾ ਚਿਰ ਇਹ ਕਿਸਾਨ ਵੀਰਾਂ ਨੂੰ ਇਨਸਾਫ ਨਹੀਂ ਮਿਲਦਾ। ਤੇ ਭਾਰਤ ਸਰਕਾਰ ਜੇ ਧੱਕਾ ਕਰਦੀ ਹੈ, ਖਾਲਸਾ ਫੌਜ ਤਿਆਰ ਬਰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਵੀ ਆਪਣਾ ਨਾਮ ਜ਼ਰੂਰ ਦੱਸਿਓ।
ਮੇਰਾ ਨਾਮ ਰਾਜੂ ਸਿੰਘ ਹੈ ਜੀ। ਥੋੜਾ ਬੋਲ ਘੱਟ ਹੁੰਦਾ ਨਾ, ਗੋਲੀ ਵੱਜੀ ਹੋਈ ਹੈ ਨਾ।
ਤੇ ਰਾਜੂ ਸਿੰਘ ਨੇ ਇਹਨਾਂ ਦੀ ਜਿਹੜੀ ਵੀਡੀਓ ਵੀ ਅਸੀਂ ਵਿੱਚ ਵਿਜ਼ੂਅਲ 'ਚ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਸੋਸ਼ਲ ਮੀਡੀਆ ਤੇ ਕੁਝ ਵਿਜ਼ੂਅਲ ਬੈਨ ਕਰ ਦਿੱਤੇ ਜਾਂਦੇ ਨੇ, ਉਹ ਸੈਂਸਿਟਿਵ ਕੰਟੈਂਟ ਦੇ ਨਾਂ ਤੇ ਨਹੀਂ ਦਿਖਾਏ ਜਾ ਸਕਦੇ ਹੁੰਦੇ, ਪਰ ਇਹਨਾਂ ਦੇ ਪਿੱਠ ਦੇ ਪਿੱਛੇ ਜਿਹੜੀ ਗੋਲੀ ਲੱਗੀ ਹੋਈ ਹੈ, ਇੱਕ ਇਹਨਾਂ ਦੇ ਗੋਲੀ ਛੂਹ ਕੇ ਨਿਕਲੀ ਹੈ। ਇਵੇਂ ਹੀ ਬਾਬਾ ਜੀ, ਤੁਸੀਂ ਜ਼ਰੂਰ ਆਪਣੇ ਜ਼ਰੂਰ ਦਰਸ਼ਕਾਂ ਨੂੰ ਦੱਸੋ ਜਿਹੜੇ ਕਿੱਦਾਂ ਤੁਹਾਡੇ ਨਾਲ ਵਾਪਰਿਆ ਸੀਗਾ।
ਇਹ ਪੰਦਰਾਂ ਤਰੀਕ ਦੀ ਰਾਤ ਨੂੰ ਸੀਗਾ ਬਾਬਾ ਜੀ। ਅਸੀਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਸੀ, ਫਤਿਹ ਬੁਲਾਉਣ ਗਏ ਸੀਗੇ ਵੀ ਕਿਉਂ ਜ਼ੁਲਮ ਕਰ ਰਹੇ ਤੁਸੀਂ ਖਾਲਸੇ ਦੇ, ਵੀ ਨਾ ਕਰੋ ਕਰੋ ਜ਼ੁਲਮ, ਵੀ ਤੁਹਾਨੂੰ ਨਤੀਜਾ ਬੜਾ ਮਾੜਾ ਭੁਗਤਣਾ ਪੈਣਾ ਇਹਦਾ, ਵੀ ਸੁਧਰ ਜਾਓ। ਇਹ ਦੇਖ ਲਓ ਭੁਗਤ ਰਹੇ ਨਾ ਹੁਣ। ਉਦੋਂ ਨੂੰ ਬਚਨ ਕਰਿਆ ਸੀ ਨਾ ਇਹ ਕੰਮ ਕਰੋ, ਹਨਾ, ਹੱਥ ਬੰਨ੍ਹ ਕੇ ਬੇਨਤੀ ਹੈ। ਇਹੀ ਕਰਨ ਗਏ ਸੀ ਅਸੀਂ, ਕਿਹੜਾ ਜੰਗ ਯੁੱਧ ਕਰਨ ਗਏ ਸੀ। ਜਦੋਂ ਜੰਗ ਯੁੱਧ ਕਰਨ ਗਏ ਸੀ ਉਦੋਂ ਫਿਰ ਪਤਾ ਲੱਗ ਜਾਊਗਾ ਵੀ ਕਿਵੇਂ ਜੰਗ ਯੁੱਧ ਹੁੰਦੇ ਨੇ। ਇਹ ਸਰੇਆਮ ਗੋਲੀਆਂ ਮਾਰੀਆਂ ਬਾਬਾ ਜੀ ਮੇਰੇ ਪਿੱਠ ਤੇ, ਅਸੀਂ ਪਤਾ ਨਹੀਂ ਕਿਵੇਂ ਫਿਰਦੇ ਆ। ਹਸਪੀਟਲ ਵਾਲੇ ਕਹਿੰਦੇ ਤੁਹਾਡਾ ਇਹਦਾ ਆਪਰੇਸ਼ਨ ਨਹੀਂ ਹੋਣਾ ਹੈਗਾ, ਖੁੱਲ੍ਹੇ ਛੱਡ ਦਿੱਤਾ ਉਹਨਾਂ ਜਗ੍ਹਾ।
ਇਹ ਮਤਲਬ ਮਹਾਰਾਜ ਦੀ ਕਿਰਪਾ ਬਸ।
ਹੁਣ ਤੁਸੀਂ ਧਿਆਨ ਰੱਖ ਰਹੇ ਹੋ ਜਾਂ?
ਧਿਆਨ ਰੱਖ ਰਹੇ ਮਾਨਾ ਕੋਈ ਜੱਥੀ ਆਪਣਾ ਪੁੱਛ ਰਿਹਾ ਵੀ ਕਿਆ ਗੱਲਬਾਤ ਹੈ, ਕੋਈ ਖਰਚਾ ਪਤਾ ਨਹੀਂ ਬਾਬਾ ਜੀ, ਬਸ ਮਹਾਰਾਜ ਦੇ ਆਸਰੇ ਛੱਡਿਆ ਨਾ ਆਪਾਂ ਕਿਸੇ ਅੱਗੇ ਹੱਥ ਛੱਡਣਾ ਨਾ, ਅਸੀਂ ਉਹਦੀ ਫੌਜ ਹੈ, ਜਿੱਥੇ ਬੈਠ ਕੇ ਤਾਂ ਬੈਠ ਗਏ।
ਨਹੀਂ ਵੈਸੇ ਚਲੋ ਜੀ, ਤੁਹਾਡਾ ਆਸਥਾ, ਤੁਹਾਡੀ ਸ਼ਰਧਾ, ਤੁਹਾਡਾ ਜਿਹੜਾ ਬਲ ਤੁਹਾਨੂੰ ਮਿਲਦਾ ਕਿ ਸ਼ਕਤੀ ਮਿਲਦੀ ਹੈ ਕੁਦਰਤ ਤੋਂ, ਪਰ ਇਹਦੇ ਨਾਲ ਇਹ ਜ਼ਰੂਰ ਹੈ ਕਿ ਜੇ ਤੁਹਾਡੇ 'ਚ ਜ਼ਰੂਰ ਜੇ ਮੰਨ ਲਓ ਕੋਈ ਕਿਸੇ ਵੀ ਮਦਦ ਜ਼ਰੂਰਤ ਹੋਵੇ ਤਾਂ ਤੁਸੀਂ ਦੱਸ ਵੀ ਸਕਦੇ ਹੋ ਜੀ, ਸੰਗਤ ਸਭ ਦੇ ਨਾਲ ਹੀ ਖੜਦੀ ਹੈ।
ਸੰਗਤ ਤਾਂ ਫਿਰ ਚਲੋ ਉਹ ਤਾਂ ਮਹਾਰਾਜ ਦੀ ਸ਼ਰਧਾ, ਦਸਵੰਧ ਆਪਣਾ ਕੱਢ ਸਕਦੇ ਆ, ਅਸੀਂ ਮਿਹਨਤ ਨਹੀਂ ਕਰਨੀ ਕਿਸੇ ਅੱਗੇ, ਇਹ ਤਾਂ ਮਹਾਰਾਜ ਨੂੰ ਪਤਾ ਹੀ ਹੈ ਦਸਵੰਧ ਦਾ ਕਿਆ ਚੀਜ਼ ਹੈ ਨਾ, ਦਸਵੰਧ ਕੱਢ ਸਕਦੇ ਹੋ। ਅਸੀਂ ਮੰਗਣ ਮੰਗਣਾ ਨਹੀਂ ਵੀ ਸਾਨੂੰ ਆਹ ਦੇ ਦਿਓ, ਉਹ ਦੇ ਦਿਓ, ਦਸਵੰਧ ਹੁੰਦਾ ਇਹ। ਆਪਣੇ ਵਿਚਾਰ ਧੀਆਂ ਹਨਾ ਘਰੇ ਹੈ, ਉਹ ਵੀ ਆਪਣੇ ਠੀਕ ਠਾਕ ਹੈ ਸਾਰਾ, ਤੰਦਰੁਸਤੀ ਮਹਾਰਾਜ ਚੜ੍ਹਦੀ ਕਲਾ। ਇਹ ਦਸਵੰਧ ਦੇਣਾ ਆਪਣਾ ਦੇ ਸਕਦੇ ਹੋ।
ਤੁਸੀਂ ਆਪਣਾ ਫਿਰ ਆਰਾਮ ਕਰ ਰਹੇ ਹੋ, ਡਾਕਟਰਾਂ ਨੇ ਕਿਹਾ, ਤੇ ਤੁਸੀਂ ਉਹਦੇ ਲਈ ਆਪਣਾ ਜਿਹੜਾ ਵੀ ਖੁੱਲ੍ਹਾ ਛੱਡ ਕੇ ਹੌਲੀ ਹੌਲੀ ਰਿਕਵਰ ਹੋਏਗਾ ਜ਼ਖਮ।
ਉਹ ਕਹਿੰਦੇ ਮਤਲਬ ਥੋੜ੍ਹਾ ਥੋੜ੍ਹਾ ਤੁਰਨਾ ਫਿਰਨਾ, ਜੇ ਤੁਸੀਂ ਇੱਕ ਜਗ੍ਹਾ ਬੈਠ ਕੇ ਵੀ ਪ੍ਰੋਬਲਮ ਹੈ ਵੀ ਅੰਦਰ ਜਿਹੜੀ ਫੇਫੜਿਆਂ ਤੱਕ ਤੁਹਾਡੀ ਪ੍ਰੋਬਲਮ ਆ ਸਕਦੀ ਹੈ, ਵੀ ਤੁਹਾਨੂੰ ਬਾਹਰ ਦੀ ਹਵਾ ਲੈਣੀ ਪੈਣੀ ਹੈ, ਘੁੰਮੋ ਮਾੜਾ ਮੋਟਾ ਹੌਲੀ ਹੌਲੀ, ਤਾਂ ਆਪਾਂ ਥੋੜ੍ਹਾ ਤੁਰ ਕੇ ਆ ਜਾਈਦਾ ਉਰੇ। ਫੌਜਾਂ ਫਿਰ ਵੀ ਡਟੀਆਂ ਹੋਈਆਂ, ਪਿੱਛੇ ਹਟਣ ਵਾਲੇ ਨਹੀਂ ਹੈਗੇ।
ਤੁਹਾਡੇ ਗੋਲੀ ਲੱਗੀ ਹੈ, ਪਰ ਮੂਹਰੇ ਸਿੰਘਾਂ ਨੇ ਜਿਹੜੀ ਛਾਉਣੀ ਬਣਾਈ ਹੈ, ਇਹਦੇ ਵਿੱਚ ਤੁਸੀਂ ਵੀ ਨਿਹੰਗ ਸਿੰਘਾਂ ਦੇ ਨਾਲ ਬੈਠੇ ਹੋ, ਫਿਰ ਆ ਕੇ ਮੂਹਰੇ ਬੈਠੇ ਹੋ ਤੁਸੀਂ।
ਫਿਰ ਮੂਹਰੇ ਹੁੰਦੇ ਖਾਲਸਾ, ਪਿੱਛੇ ਤਾਂ ਹੁੰਦਾ ਨਹੀਂ ਹੈਗਾ, ਖਾਲਸਾ ਮੂਹਰੇ ਹੁੰਦਾ। ਇਹ ਤਾਂ ਇਹਨਾਂ ਨੂੰ ਉਦੋਂ ਵੀ ਬਚਨ ਕਰੇ ਸੀ ਖਾਲਸੇ ਨੂੰ ਮੂਹਰੇ ਕਰੋ, ਤੁਹਾਨੂੰ ਤਾਂ ਕੁਛ ਨਹੀਂ ਹੋਣ ਦਿੰਦੇ। ਚਲੇ ਗਏ ਸੀ ਫੌਜਾਂ, ਫੇਰ ਜਿਉਂਦੇ ਬੈਠੇ ਉਰੇ। ਉਦੋਂ ਬਚਨ ਕਰੇ ਸੀ ਨਾ ਇਹ ਕਰੋ, ਫਿਰ ਸ਼ਹੀਦ ਹੋ ਗਏ। ਹੁਣ ਕਹਿੰਦੇ ਸ਼ਾਂਤ ਮਾਹੌਲ, ਮੰਨੀ ਕਿਉਂ ਨਹੀਂ ਇਹਨਾਂ ਨੇ? ਉਧਰਲੇ ਮੰਨ ਲੈਂਦੇ ਤਾਂ ਮਸਲਾ ਹੱਲ ਹੋ ਜਾਣਾ ਸੀ। ਮੋਦੀ ਦਾ ਹੁਣ ਤਾਂ ਕਦੇ ਪਾਣੀ ਮਾ ਜਾਂਦਾ, ਕਦੇ ਕਿਤੇ ਜਾਂਦਾ, ਵੀ ਮੈਨੂੰ ਰੱਬ ਮਿਲ ਜਾਵੇ, ਰੱਬ ਥੋੜ੍ਹੀ ਮਿਲਣ ਲੱਗਿਆ ਹੁਣ।
ਮਤਲਬ ਜਿਹੜੇ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਆ ਜਾਂ ਜਿਸ ਤਰ੍ਹਾਂ ਦਾ ਉੱਧਰੋਂ ਹੋ ਰਿਹਾ, ਗੋਲੀਆਂ ਵੀ ਚੱਲੀਆਂ, ਤੁਸੀਂ ਕਹਿੰਦੇ ਗੋਲੀ ਲੱਗੀ ਹੈ, ਤੇ ਤੁਸੀਂ ਉਹਦਾ ਤੁਸੀਂ ਕਹਿੰਦੇ ਅੱਗੇ ਮੂਹਰੇ ਲੱਗ ਕੇ ਤੁਸੀਂ ਜਾਓਗੇ।
ਹਾਂਜੀ ਖੜੇ, ਹੁਣ ਵੀ ਖੜੇ ਹੈ, ਸ਼ਹੀਦੀਆਂ ਪਾਉਣ ਵਾਸਤੇ ਖੜੇ, ਸੱਚ ਵਾਸਤੇ ਖੜੇ, ਸੱਚ ਵਾਸਤੇ ਸਾਡੇ ਸ਼ਹੀਦ ਗੁਰੂ ਤੇਗ ਬਹਾਦਰ ਸੀਸ ਦੇ ਸੱਚ ਵਾਸਤੇ ਦਿੱਤਾ। ਉਹਨਾਂ ਨੂੰ ਯਾਦ ਕਰਕੇ ਦੇਖ ਲਵੇ ਹੁਣ ਵੀ ਇਹਦੀ ਖਹਿੜਾ ਛੁੱਟ ਜਾਏਗਾ ਮੋਦੀ ਦਾ। ਇਹ ਔਰੰਗਜ਼ੇਬ ਬਣ ਰਿਹਾ ਨਾ, ਔਰੰਗਜ਼ੇਬ ਦਾ ਹਾਲ ਕਿਆ ਹੋਈ ਸੀ, ਜੁੱਤੀਆਂ ਪਈਆਂ ਸੀ ਸਾਰੀ ਉਮਰ, ਹੁਣ ਤੱਕ ਜੁੱਤੀਆਂ ਪੈਂਦੀਆਂ ਆ ਰਹੀਆਂ। ਮਾਫੀ ਮੰਗ ਲਓ ਆ ਕੇ ਸੰਗਤ ਤੋਂ ਵੀ ਮੈਨੂੰ ਮਾਫ ਕਰ ਦਿਓ ਜੀ, ਖਹਿੜਾ ਛੁੱਟ ਜਾਏਗਾ ਉਹਦਾ। ਕਿਆ ਪੈਸਾ ਪੂਸਾ ਕੁਛ ਵੀ ਨਹੀਂ ਹੈਗਾ, ਇਹ ਮਿੱਟੀ ਹੈ, ਮਿੱਟੀ ਸਰੀਰ ਹੈ। ਉਹ ਆ ਕੇ ਮਾਫੀ ਮੰਗ ਲਵੇ, ਉਹ ਕਦੇ ਸਮੁੰਦਰ ਮਾ ਜਾਂਦਾ, ਕਦੇ ਕਿਤੇ ਜਾਂਦਾ, ਉਹ ਖਹਿੜਾ ਨਹੀਂ ਛੁੱਟਣਾ ਉਹਦਾ ਹੁਣ। ਉਹਦੀ ਕੰਡੀ ਨੱਪ ਲਈ ਹੁਣ ਮਹਾਰਾਜ ਨੇ, ਔਖਾ ਹੀ ਛੁੱਟਣਾ ਹੁਣ।
ਜਿਹੜੀ ਪਾਵਰ ਦਾ ਨਸ਼ਾ ਜਾਂ ਤੁਸੀਂ ਕਹਿੰਦੇ ਉਹ ਚੀਜ਼ਾਂ ਸਾਰੀਆਂ ਝੂਠੀਆਂ ਨੇ, ਪੈਸਾ ਸ਼ੋਹਰਤ
ਉਹ ਝੂਠਾ ਸਾਰਾ ਹੀ। ਚਲੋ ਸਾਹ ਮੈਨੂੰ ਸਾਹ ਖਰੀਦ ਕੇ ਦੇਖ ਲੈ ਮੁੱਲ। ਹੁਣ ਕਰੋਨਾ ਹੀ ਆਇਆ ਤਾਂ ਕਿੰਨੀ ਤਹਿਲਕਾ ਮਚ ਗਈ, ਕਿਹਨੇ ਕਰਾਇਆ? ਸਿੱਖ ਨਹੀਂ ਖੜੇ, ਖਾਲਸੇ ਖੜਾ ਉੱਥੇ, ਫ੍ਰੀ ਲੰਗਰ ਲਾਤੇ ਮੋਦੀ ਨੇ ਲਾਏ ਲੰਗਰ, ਕਿੱਥੇ ਅੰਦਰ ਵੜਿਆ ਪਤਾ ਇਹ ਕਿਹੜਾ ਬਾਬਾ ਦਿਖਾਉਂਦਾ ਹੁਣ ਲੰਗਰ ਲਾਉਂਦੇ ਫਿਰਦੇ। ਜਦ ਕਿੱਥੇ ਸੀ ਲੁਕੇ ਵੇ, ਜਦ ਵੀ ਖਾਲਸਾ ਫੌਜ ਤੇ, ਹੁਣ ਜਦ ਗੋਲੀਆਂ ਚਲਾਉਂਦੇ, ਹੁਣ ਵੀ ਉਹੀ ਖੜਾ ਡਟ ਕੇ, ਕੋਈ ਗੱਲ ਨਹੀਂ, ਮਰਨ ਨੂੰ ਤਿਆਰ ਹੈ, ਸ਼ਹੀਦੀਆਂ ਪਾਉਣ ਨੂੰ, ਅੱਗੇ ਨਹੀਂ ਵਧਣ ਦਿੰਦੇ।
ਰਾਜੂ ਸਿੰਘ ਹਰਾਂ ਦਾ ਜਿਹੜਾ ਵਿਜ਼ੂਅਲ ਆ ਜਿਹੜਾ ਜਿਹੜਾ ਉਹ ਵੀ ਤੁਹਾਨੂੰ ਨਾਲ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਦਿਖਾਈਏ ਉਹਨਾਂ ਤੋਂ ਜਿਹੜਾ ਉਹਨਾਂ ਤੋਂ ਵੀਡੀਓ ਲਈਏ। ਹਾਂ ਬਿਲਕੁਲ, ਅਜੇ ਜ਼ਖਮ ਹੈ ਜਿਹੜਾ ਪਿੱਛੇ ਦਾ ਜਿਹੜਾ ਉਹਨਾਂ
ਪੱਟੀ ਪੁੱਟੀ ਵਾਲਾ ਦਿਖਾ ਦਿੰਦਾ ਤੁਹਾਨੂੰ, ਸਿਸਟਮ ਖੋਲ ਕੇ ਦਿਖਾਉਣਾ ਪੈਣਾ।
ਨਹੀਂ, ਮੈਂ ਮੈਂ ਉਹ ਸਾਡੇ ਕੋਲ ਵੀਡੀਓ ਜਿਹੜੀ ਤੁਸੀਂ ਭੇਜੀ ਹੈ, ਹਾਂ ਉਹ ਅਸੀਂ ਅਸੀਂ ਜ਼ਰੂਰ ਦਿਖਾਵਾਂਗੇ ਤੁਹਾਡੇ ਤੋਂ ਜਿਹੜੀ ਵੀਡੀਓ ਅਸੀਂ ਲੈਂਦੇ ਹਾਂ।
ਹਾਂ ਉਹ ਤੁਹਾਨੂੰ ਕਲਿੱਕ ਕਰ ਦਾਂਗੇ।
ਬਾਬਾ ਜੀ ਫਿਰ ਹੁਣ ਕੀ ਮਤਲਬ ਤੁਸੀਂ ਫਿਰ ਇਸ ਜਗ੍ਹਾ ਤੇ ਗੋਲੇ ਵੀ ਡਿੱਗਦੇ ਰਹੇ ਨੇ, ਅੱਥਰੂ ਗੈਸ ਦੀ ਬਰਸਾਤ ਇੱਥੇ ਵੀ ਹੁੰਦੀ ਰਹੀ ਹੈ, ਤੁਸੀਂ ਪੱਕਾ ਛਾਉਣੀ ਕੱਢਤੀ ਹੈ ਵੀ ਤੁਸੀਂ ਅੱਗੇ ਖੜੇ ਹੋ ਕਿਸਾਨੀ ਦੇ ਕਿਸਾਨਾਂ ਦੀ ਰੱਖਿਆ ਦੇ ਲਈ।
ਅਸੀਂ ਕਿਸਾਨ ਵੀਰਾਂ ਦੇ ਨਾਲ ਤਿਆਰ ਬਰ ਤਿਆਰ ਖੜੇ ਹਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਰਾ ਲਾਇਆ ਵਾ, ਖਾਲਸਾ ਫੌਜ ਪਹਿਰਾ ਦੇ ਰਹੀ ਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਜ਼ੁਲਮ ਦੇ ਨਾਲ ਟੱਕਰ ਰਹੀ ਆ। ਸਾਡਾ ਪਿਤਾ ਵਾ, ਅਸੀਂ ਉਹਦੇ ਬੱਚੇ ਆ, ਸਾਡੀ ਵੀ ਜ਼ੁਲਮ ਦੇ ਨਾਲ ਹੀ ਟੱਕਰ ਆ। ਤਾਂ ਅਸੀਂ ਮੋਦੀ ਸਰਕਾਰ ਨੂੰ ਇਹ ਕਹਿੰਦੇ ਆ ਵੀ ਇਹ ਕਿਸਾਨ ਵੀਰਾਂ ਦੇ ਨਾਲ ਇਨਸਾਫ ਕਰਨਾ ਚਾਹੀਦਾ ਵਾ, ਇਨਸਾਫ ਕਰੇ। ਜਿੰਨਾ ਚਿਰ ਨਹੀਂ ਕਰਦੀ ਫੌਜਾਂ ਤਿਆਰ ਬਰ ਤਿਆਰ। ਜੇ ਇਹਨਾਂ ਫੌਜਾਂ ਦੇ ਉੱਤੇ ਧੱਕਾ ਕਰੂਗੀ ਸਰਕਾਰ ਤਾਂ ਵੀ ਤਿਆਰ ਬਰ ਤਿਆਰ ਆ, ਜਿੱਦਾਂ ਦਾ ਵਾਰ ਕਰਨਗੇ ਉਦਾਂ ਦਾ ਜਵਾਬ ਦੇਵਾਂਗੇ ਅਸੀਂ,
ਤੁਸੀਂ ਇੱਥੇ ਓਨਾ ਚਿਰ ਡਟੇ ਰਹੋਗੇ?
ਡਟੇ ਰਵਾਂਗੇ।
ਇੱਥੇ ਖਾਲਸਾ ਪੰਥ ਮੂਹਰੇ ਬੈਠਾ ਗਾ, ਜਿੰਨਾ ਜਿੰਨਾ ਚਿਰ ਜੇ ਜਦੋਂ ਜੇ ਅੱਗੋਂ ਜਵਾ ਜਵਾਬ ਦੇਵਾਂਗੇ ਪੂਰਾ ਠੋਕ ਕੇ, ਕਿਸਾਨਾਂ ਦੇ ਨਾਲ ਖੜੇ ਹੋਏ ਆ। ਕਿਸਾਨਾਂ ਤੇ ਫਿਰ ਧੱਕਾ ਕਰਨਗੇ ਪਹਿਲਾਂ ਸਾਨੂੰ ਸ਼ਹੀਦ ਕਰਕੇ, ਓਨਾ ਚਿਰ ਖਾਲਸਾ ਪਿੱਛੇ ਨਹੀਂ ਹਟਦਾ ਗਾ। ਤਿਆਰ ਬਰ ਤਿਆਰ ਆ ਮੋਰਚੇ ਤੇ, ਸ਼ੰਭੂ ਮੋਰਚੇ ਤੇ ਵੀ ਰਹੇ ਆ ਸਾਲ ਭਰ ਤਿਆਰ ਬਰ ਤਿਆਰ। ਉਹ ਸਟੇਜ ਪੰਧੇਰ ਹੋਰਾਂ ਦੀ ਸਟੇਜ ਜੋ ਪੱਟਣ ਆਏ ਆ ਆਪਣੇ ਉਹ ਮੋਰਚੇ ਤੇ, ਉਦੋਂ ਵੀ ਫੌਜਾਂ ਡਟ ਕੇ ਮੂਹਰੇ ਸਾਰੇ, ਬਾਬਾ ਰਾਜਾ ਰਾਜ ਸਿੰਘ ਬਾਬਾ।
ਉਹ ਰਾਤ ਮੈਂ ਵੀ ਦੇਖੀ ਹੈ। ਉਹ ਰਾਤ 'ਚ ਜਦੋਂ ਉਧਰੋਂ ਗੋਲੇ ਡਿੱਗੇ, ਇੱਕ ਸਹਿਮ ਬਣਾ ਦਿੱਤਾ ਗਿਆ, ਪੱਥਰ ਵੱਜੇ ਦਿਨੇ, ਪੈਟਰੋਲ ਬੰਬ ਕਿਸਾਨ ਕਹਿੰਦੇ ਕਿ ਸਾਡੇ ਉੱਤੇ ਸਿੱਟੇ ਗਏ। ਉਹ ਤਿੰਨ ਚਾਰ ਸਾਲ ਪੁਰਾਣੀ ਉਹ ਰਾਤ ਹੈ ਤੇ ਜੋ nihang singh ਜਕਾਰੇ ਲਾਉਂਦੇ ਗਏ, ਫਿਰ ਇੱਕ nihang ਸਿੰਘਾਂ ਨੇ ਉੱਥੇ ਪੂਰਾ ਪਹਿਰਾ ਲਾਇਆ ਸਾਰੀ ਰਾਤ।
ਹਾਂਜੀ, ਉਸ ਫੌਜਾਂ ਨੇ, ਫੌਜਾਂ ਫਿਰ ਰਾਤ ਨੂੰ ਪਹਿਰਾ ਤਾਂ ਰੱਖਦੀਆਂ ਹੀ ਆ। ਇਹ ਪਹਿਲਾਂ ਤੋਂ ਪੁਰਾਤਨ ਮਰਜ਼ਾਦਾ ਤੁਰੀ ਆਉਂਦੀ ਹੈ ਮਹਾਰਾਜ ਤੋਂ ਲੈ ਕੇ, ਸਿੰਘਾਂ ਦਾ ਰਾਤ ਨੂੰ ਪਹਿਰਾ ਵੀ ਹੁੰਦਾ, ਸਾਰਾ ਤਿਆਰ ਬਰ ਤਿਆਰ ਮੋਰਚਾ ਰੱਖੀਦਾ ਗਾ। ਤੇ ਇੱਥੇ ਅੱਗੇ ਹੁਣ ਸੁਲਤਾਨਪੁਰ ਵੀ ਪੰਜਾਬ ਸਰਕਾਰ ਨੇ ਧੱਕਾ ਕੀਤਾ ਗਾ ਸਾਡੇ ਤੇ, ਸਾਡੀ ਛਾਉਣੀ ਦੇ ਵਿੱਚ ਬੈਠਿਆਂ ਤੇ ਆ ਕੇ ਉੱਥੇ ਵੀ ਗੋਲੀਆਂ ਚਲਾਈਆਂ। ਖਾਲਸਾ ਜਰਦਾ ਤੁਰਿਆ ਆ ਵਾ, ਪਿੱਛੇ ਹਟਦਾ ਨਹੀਂ ਗਾ। ਜ਼ੁਲਮ ਜ਼ੁਲਮ ਨਾਲ ਟੱਕਰ ਆ ਸਰਕਾਰਾਂ, ਭਾਵੇਂ ਪੰਜਾਬ ਸਰਕਾਰ ਹੋਵੇ ਭਾਵੇਂ ਸੈਂਟਰ ਸਰਕਾਰ ਹੋਵੇ, ਖਾਲਸਾ ਤਿਆਰ ਬਰ ਤਿਆਰ ਆ, ਖਾਲਸਾ ਪਿੱਛੇ ਨਹੀਂ ਹਟੂਗਾ ਕਿਸੇ ਵੀ ਗੱਲ ਦੇ ਤੋਂ।
ਕਹਿੰਦਾ ਸਰਕਾਰ ਦਾ ਕੁਛ ਨਹੀਂ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਜ਼ੁਲਮ ਜਿਹੜੀ ਧਿਰ ਕਰ ਰਹੀ ਕਿਸਾਨਾਂ ਤੇ ਜ਼ੁਲਮ ਹੋ ਰਿਹਾ ਤੇ ਤੁਸੀਂ ਉਸ ਜਿਹੜਾ ਮਜ਼ਲੂਮ ਧਿਰ ਦੇ ਨਾਲ ਹੋ।
ਹਾਂਜੀ, ਉਹ ਧਿਰ ਦੇ ਨਾਲ ਅਸੀਂ, ਕਿਸਾਨਾਂ ਦੇ ਨਾਲ ਆ। ਜਿਹੜੇ ਉਹ ਧੱਕਾ ਕਰਨਗੇ ਅਸੀਂ ਮੂਹਰੇ ਹੋ ਕੇ ਲੜਾਂ ਲੜਾਂ ਮਾਰਾਂਗੇ। ਸਾਨੂੰ ਸ਼ਹੀਦ ਕਰਕੇ ਇਹਨਾਂ ਨੂੰ ਕੁਛ ਕਹਿ ਸਕਦੇ, ਓਨਾ ਚਿਰ ਅਸੀਂ ਨੇੜੇ ਨਹੀਂ ਆਉਣ ਦਿੰਦੇ ਇਹਨਾਂ ਦੇ। ਅਸੀਂ ਤਾਂ ਮੂਹਰੇ ਉੱਥੇ ਵੀ ਸ਼ੰਭੂ ਬਾਰਡਰ ਤੇ ਮੂਹਰੇ ਮੂਹਰੇ ਆ ਕੇ ਬੈਠੇ ਸੀ, ਹੁਣ ਵੀ ਮੂਹਰੇ ਬੈਠੇ ਆ।
ਸ਼ਹੀਦੀਆਂ ਪਾਉਣ ਨੂੰ ਵੀ ਤਿਆਰ ਬਰ ਤਿਆਰ ਆ ਜੀ। ਖਾਲਸਾ ਫੌਜ ਜਿਹੜੀ ਆ, ਜੇ ਭਾਰਤ ਸਰਕਾਰ ਕਿਸਾਨਾਂ ਦੇ ਉੱਤੇ ਕੋਈ ਵੀ ਅਤਿਆਚਾਰ ਕਰਦੀ, ਖਾਲਸਾ ਫੌਜ ਅੱਗੇ ਹੋ ਕੇ ਤਿਆਰ ਬਰ ਤਿਆਰ ਪਹਿਰਾ ਦੇਊਗੀ। ਜੇ ਜੰਗ ਯੁੱਧ ਦਾ ਸਮਾਂ ਆਊਗਾ, ਜੰਗ ਯੁੱਧ ਵੀ ਕਰਾਂਗੇ, ਸ਼ਹੀਦੀਆਂ ਪਾਵਾਂਗੇ।
ਤਾਂ ਇੱਕ ਸ਼ੁਭਦੀਪ ਹੈ, ਸ਼ੁਭ ਕਰਨ ਵਿਚਾਰਾ ਸ਼ਹੀਦ ਹੋਇਆ ਨਾ, ਉਹਨੇ ਅੰਮ੍ਰਿਤ ਦੀ ਪੌਲ ਨਹੀਂ ਛਕੀ ਸੀ। ਜੇ ਅਸੀਂ ਜਿਵੇਂ ਸਾਡੇ ਗੋਲੀ ਮਾਰੀ ਸੀ ਸ਼ਹੀਦ ਹੋ ਜਾਂਦੇ, ਫਿਰ ਤਾਂ ਤਹਿਲਕਾ ਮਚ ਜਾਣੀ ਸੀ ਉਰੇ। ਖਾਲਸਾ ਫਿਰ ਤਾਂ ਚੜ੍ਹ ਕੇ ਹੀ ਜਾਣਾ ਤਾਂ ਫਿਰ ਤਾਂ ਸਿਰੇ। ਹੁਣ ਸ਼ਾਂਤ ਬੈਠ ਗਏ। ਉਹਦੇ ਨੇ ਮਨਾ ਕਰਿਆ ਸੀ ਨਾ ਗੋਲੀ ਚਲਾਓ, ਇਹ ਕੰਮ ਗਲਤ ਹੈ।
ਤੁਸੀਂ ਪੁਲਿਸ ਨੂੰ ਕਿਹਾ ਸੀ।
ਹਾਂਜੀ, ਬਚਨ ਕਰੇ, ਪੁੱਛੋ ਮਿਲਾਓ। ਅਸੀਂ ਜਾ ਕੇ ਵੀ ਨਾ ਬਚਨ, ਇਹ ਕੰਮ ਕਰੋ ਤੁਸੀਂ। ਉਹਨਾਂ ਸਾਡੇ ਸਾਡੇ ਤੇ ਫਾਇਰ ਕਰਤੇ।
ਸਮਾਜਿਕ ਆਸਥਾ ਦੇ ਤੌਰ ਤੇ ਵੀ ਤੁਹਾਨੂੰ ਕੁਦਰਤ ਤੌਰ ਤੇ ਵੀ ਇਹ ਲੱਗਦਾ ਕਿ ਇਹ ਉਧਰੋਂ ਗਲਤ ਹੋਇਆ ਤੇ ਉਧਰ ਵੀ ਗਲਤ ਹੋਏਗਾ।
ਸਾਨੂੰ ਐਸੀ ਸਾਹਮਣੇ ਪਰਮਾਤਮਾ ਦਾ ਜਿਹੜਾ ਅਸੀਂ ਸਾਰਿਆਂ ਦੇ ਇਨਸਾਨ ਸਮਝਦੇ ਵੀ ਜੋਤ ਹੈ ਪਰਮਾਤਮਾ ਦੀ, ਪਰ ਉਹਨਾਂ ਨੇ ਗਲਤ ਕਰਿਆ।
ਵੈਸੇ ਤਾਂ ਉਹ ਵੀ ਪ੍ਰਮਾਤਮਾ ਦੇ ਅ, ਜੋਤ ਹੈ, ਇੱਧਰ ਵੀ ਪ੍ਰਮਾਤਮਾ, ਦੋਨੇ ਪਾਸੇ ਹੀ ਜਿਹੜੇ।
ਸਮਝੇ ਨਹੀਂ ਹੈਗੇ ਉਹ ਵੀ ਪਾਵਰ ਕਿਆ ਚੀਜ਼ ਹੈ, ਗੋਲੀ ਕਿਹਦਾ ਮਾਰਨੀ ਅਸੀਂ, ਹਨਾ। ਇਹ ਜਦੋਂ ਪਹਿਲਾਂ ਜੰਗ ਚ ਤੋਂ ਚੱਲਦੇ ਸੀ, ਪਹਿਲਾਂ ਵੀ ਸ਼ਹੀਦ ਉਹੀ ਫਿਰ
ਮੈਨੂੰ ਖੈਰ ਲੱਗਦਾ ਕਿ ਵੀ ਪਿੱਛੋਂ ਜੋ ਆਰਡਰ ਹੈ ਜਾਂ ਡਿਊਟੀ ਹੈ ਨਾ, ਉੱਥੇ ਗੋਲੇ ਚੱਲਦੇ
ਨਹੀਂ ਕੋਈ ਡਿਊਟੀ ਉਹਨਾਂ ਨੇ ਆਪਣੀ ਪਗਾਈ, ਅਸੀਂ ਆਪਣੀ ਪਗਾਈ ਹੈ। ਜੇ ਸਾਨੂੰ ਡਰ ਪਿਆ ਹੁੰਦਾ ਸੀ ਨਾ ਜਾਂਦੇ ਅੱਗੇ, ਅਸੀਂ ਆਪਣੀ ਡਿਊਟੀ ਪਗਾਈ ਗੁਰੂ ਸਾਹਿਬ ਵਾਲੀ, ਉਹਨਾਂ ਨੇ ਆਪਣੀ ਪਗਾਈ ਹੈ। ਗੁਲ- ਜਿਹੜੇ ਸਰਕਾਰ ਉਹਨੇ ਜ਼ੁਲਮ ਦੀ ਹੈ ਨਾ, ਅਸੀਂ ਨਹੀਂ ਖੜਦੇ ਪਿੱਛੇ। ਹਾਂਜੀ, ਸੱਚ ਤੇ ਪਹਿਰਾ ਦੇਣਾ।
ਜੀ। ਆ ਤਾਂ ਜੀ ਤਾਂ ਆਹ nihang ਸਿੰਘਾਂ ਦਾ ਕਹਿਣਾ ਕਿ ਸੱਚ ਤੇ ਪਹਿਰੇ ਲਈ ਖੜੇ ਆ, ਇਨਸਾਫ ਦੇ ਲਈ ਖੜੇ ਆ, ਬੇਇਨਸਾਫੀ ਦੇ ਵਿਰੋਧ ਦੇ ਵਿੱਚ ਖੜੇ ਆ ਔਰ ਸਭ ਤੋਂ ਪਹਿਲਾਂ ਮੂਹਰੇ ਆ ਕੇ ਫਿਰ ਖੜੇ ਨੇ ਗੋਲੀ ਖਾ ਕੇ। ਔਰ ਉਹਨਾਂ ਦਾ ਕਹਿਣਾ ਕਿ ਫਿਰ ਅਸੀਂ ਜਿਹੜਾ ਅੱਗੇ ਹੀ ਲੱਗਾਂਗੇ ਤੇ ਅੱਗੇ ਉਹਨਾਂ ਨੇ ਇੱਕ nihang ਸਿੰਘਾਂ ਨੇ ਇੱਕ ਛਾਉਣੀ ਹੈ ਜਿਹੜੀ ਇਹ ਬਣਾ ਲਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਉਹਨਾਂ ਦਾ ਇਹੀ ਵਿਚਾਰ ਹੈ ਕਿ ਜਿੰਨਾ ਚਿਰ ਕਿਸਾਨ ਇੱਥੇ ਡਟੇ ਨੇ, ਅਸੀਂ ਕਿਸਾਨ ਭਰਾਵਾਂ ਦੇ ਨਾਲ ਆ ਜਿਹੜਾ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜੇ, ਉਹਨਾਂ ਤੋਂ ਵੀ ਅਸੀਂ ਜਿਹੜਾ ਮੂਹਰੇ ਹੋ ਕੇ ਆ ਜਿਹੜਾ ਸੰਘਰਸ਼ ਦੇ ਵਿੱਚ ਆ ਉਹ ਖੜੇ ਆ। ਕੈਮਰੇ ਤੇ ਮੇਰਾ ਸਾਥ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, ਧੰਨਵਾਦ।